ਨਸ਼ਾ ਵੇਚ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਬਣਾਈ ਦੋ ਮੰਜ਼ਲਾ ਇੱਕ ਕੋਠੀ ਤੇ ਹੁਣ ਚੱਲ ਗਿਆ ਪੀਲਾ ਪੰਜਾ, ਦੋ ਭਰਾਵਾਂ ਤੇ ਹਨ ਕਈ ਮੁਕੱਦਮੇ ਦਰਜ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਨਸ਼ਾ ਤਸਕਰਾਂ ਨੂੰ ਲਗਾਤਾਰ ਉਹਨਾਂ ਦੇ ਜਿਹੜੇ ਉਹਨਾਂ ਦਾ ਨੁਕਸਾਨ ਕੀਤਾ ਜਾ ਰਿਹਾ ਹੈ, ਕਿਉਂਕਿ ਇਹਨਾਂ ਵੱਲੋਂ ਇਹ ਜਿਹੜੀਆਂ ਨਜਾਇਜ਼ ਉਸਾਰੀਆਂ ਨੇ, ਇਹ ਬਹੁਤ ਸਾਰੇ ਮਾਵਾਂ ਦੇ ਪੁੱਤ ਮਾਰ ਕੇ ਇਹ ਉਸਾਰੀਆਂ ਕੀਤੀਆਂ ਹੋਈਆਂ ਹਨ। ਅਤੇ ਹੁਣ ਬਨੂੜ ਦੇ ਵਿੱਚ ਵੀ ਇਸ ਤਰ੍ਹਾਂ ਦੀ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਐਸਐਸਪੀ ਪਟਿਆਲਾ ਨੇ ਦੱਸਿਆ ਕਿ ਇਹਨਾਂ ਵਿਅਕਤੀਆਂ ਵੱਲੋਂ ਜਿੱਥੇ ਨਸ਼ੇ ਦੇ ਇਹਨਾਂ ਦੇ ਉੱਤੇ ਕਈ ਮੁਕੱਦਮੇ ਦਰਜ ਹਨ ਤੇ ਅਤੇ ਦੋਨੇ ਭਰਾ ਹਨ, ਅਤੇ ਅੱਜ ਇਹਨਾਂ ਦੀ ਦੋ ਮੰਜ਼ਲਾ ਬਿਲਡਿੰਗ ਦੇ ਉੱਤੇ ਜਿਹੜਾ ਹੈ, ਦੋ ਮੰਜ਼ਲਾ ਇੱਕ ਕੋਠੀ ਹੈ, ਉਹਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਉਹਨਾਂ ਕਿਹਾ ਕਿ ਇਹਨਾਂ ਵੱਲੋਂ ਜਿਹੜੀ ਨਜਾਇਜ਼ ਉਸਾਰੀ ਵੀ ਕੀਤੀ ਹੋਈ ਹੈ, ਜਿੱਥੇ ਇਹਨਾਂ ਵੱਲੋਂ ਨਜਾਇਜ਼ ਪੈਸਾ ਨ- ਆਪ ਨਸ਼ਾ ਵੇਚ ਕੇ ਬਣਾਇਆ ਗਿਆ ਹੈ, ਉੱਥੇ ਇਹਨਾਂ ਵੱਲੋਂ ਉਸਾਰੀ ਵੀ ਆਪਣਾ ਨਜਾਇਜ਼ ਕੀਤੀ ਗਈ ਸੀ, ਜਿਸ ਨੂੰ ਲੈ ਕੇ ਨਗਰ ਕੌਂਸਲ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਤੇ ਇਸ ਨੂੰ ਲੈ ਕੇ ਪੁਲਿਸ ਪ੍ਰੋਟੈਕਸ਼ਨ ਦੇ ਲਈ ਐਸਐਸਪੀ ਖੁਦ ਪਹੁੰਚੇ। ਦੇਖ ਲਓ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਨੂੜ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਕਰਦੇ ਹੋਏ ਪਟਿਆਲਾ ਪੁਲਿਸ ਵੱਲੋਂ ਜਿਹੜਾ ਇੱਕ ਦੋ ਮੰਜ਼ਲੀ ਅਮ, ਆਪਣਾ ਆਲੀਸ਼ਾਨ ਕੋਠੀ ਹੈ, ਉਹਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਸਪੀ ਪਟਿਆਲਾ ਇਸ ਮਾਮਲੇ ਨੂੰ ਲੈ ਕੇ।
ਕੀ ਕਹਿਣਾ ਹੈ ਅੱਜ ਜੋ ਅ, ਯੁੱਧ ਨਸ਼ਾ?
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮੁਹਿੰਮ ਜਿਹੜੀ ਰਾਜ ਸਰਕਾਰ ਦੀ ਚੱਲ ਰਹੀ ਹੈ, ਜਿਹਨੂੰ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਹਾਂ, ਇਹਦੇ 'ਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ, ਜਿਨ੍ਹਾਂ 'ਚੋਂ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੌਂਸਿਬਿਲਟੀ ਹੈ ਸਪਲਾਈ ਚੇਨ ਤੋੜਨੀ, ਵੱਧ ਤੋਂ ਵੱਧ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜਣਾ। ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ, ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਆ ਉਹ ਬਦਸਤੂਰ ਜਾਰੀ ਹੈ। ਤੇ ਇਹਦੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇਕਰ ਨਸ਼ਾ ਸਮਗਲਰ ਸੋਚਦੇ ਆ ਕਿ ਨਸ਼ੇ ਦੇ ਕਾਲੇ ਧੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲ ਜਾਂ ਮਕਾਨ ਬਣਾਉਣਗੇ, ਤੇ ਬੜੀ ਸਖਤਾਈ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ ਮੋਹਨ ਲਾਲ ਮੋਣੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਹੈ। ਇਹਨਾਂ ਤੇ ਕਈ ਮੁਕੱਦਮੇ ਐਨਡੀਪੀਐਸ ਐਕਟ ਦੇ ਦਰਜ ਨੇ ਤੇ ਬੜੇ ਬਦਨਾਮ ਇਹ ਨਸ਼ਾ ਤਸਕਰ ਨੇ।
ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਆ, ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਪ੍ਰੋਪਰ
ਸਰ, ਜਿਹੜੇ
ਸਰ, ਕਿੰਨੇ
ਪ੍ਰੋਵਾਈਡ ਕਰੀ।
ਮੁਕੱਦਮੇ ਆ ਉਹ ਸਿਰਫ ਬਨੂੜ 'ਚ ਹੀ ਦਰਜ ਹੈ ਜਾਂ ਕਿਸੇ ਹੋਰ ਸ਼ਹਿਰਾਂ 'ਚ ਵੀ ਨੇ?
ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਏ 'ਚ ਪੰਜ ਤੋਂ ਜ਼ਿਆਦਾ ਮੁਕੱਦਮੇ ਦਰਜ ਨੇ ਜੀ। ਹੈਰੋਇਨ ਦੇ ਵੀ ਮੁਕੱਦਮੇ ਦਰਜ ਆ, ਨਸ਼ੀਲੇ ਕੈਪਸੂਲਾਂ ਦੇ ਵੀ ਦਰਜ ਆ। ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨਸ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਤੇ ਸੇਫ ਪੰਜਾਬ ਹੈਲਪਲਾਈਨ ਤੇ ਸਾਂਝੀ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਦਵਾਂਗੇ। Thank.
ਜਿਹੜੀ ਇਹ ਅੱਜ ਜਗ੍ਹਾ ਨੂੰ ਤੁਸੀਂ ਢਾਣ ਆਏ, ਇਹ ਨਜਾਇਜ਼ ਬਣੀ ਹੋਈ ਹੈ ਜਾਂ ਨਸ਼ੇ ਤੋਂ ਬਣਾਈ ਹੋਈ ਹੈ ਜੀ ਇਹਨਾਂ ਨੇ?
ਇਹ ਦੇਖੋ ਜੀ, ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਆ ਜੀ। ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰ ਕਾਨੂੰਨੀ ਢੰਗ ਨਾਲ ਗਈ।
ਇਹ ਇਹਨਾਂ ਦੀ ਜੱਦੀ।